ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਹਾਂਜੀ ਜੈਸਮੀਨ,
ਹਾਂਜੀ ਦੱਸੋ।
ਦੱਸੋ ਤੁਸੀਂ ਕਿੱਥੇ ਪਹੁੰਚ ਗਏ ਭਾਈ?
ਅਸੀਂ ਮੈਟਰੋ ਸਟੇਸ਼ਨ ਪਹੁੰਚ ਗਏ ਜੀ।
ਲਓ ਜੀ, ਅਸੀਂ ਪਹੁੰਚ ਗਏ ਮੈਟਰੋ ਸਟੇਸ਼ਨ। ਉਹ ਦੇਖ, ਆਹ ਐਦਾਂ ਬਣਾਈ ਆ ਇਹ ਥੱਲੇ ਜਿਹੜੀ ਸੁਰੰਗ ਬਣੀ ਹੋਈ ਆ ਨਾ ਮੈਟਰੋ ਦੀ, ਉਹ ਮਸ਼ੀਨ ਉਹ ਕਰਦੀ ਆ, ਸੁਰੰਗ ਕੱਢਦੀ ਆ ਜਿਹੜੀ ਉਹ ਗੋਲ ਜੀ ਆ।
ਹਰਗੁਣ ਤੇ ਹਰਗੁਣ ਦਾ ਮਾਮਾ ਦੋਨੇ ਕਹਿੰਦੇ ਅਸੀਂ ਜਾਣਾ ਨਹੀਂ ਹੈਗਾ, ਸਾਨੂੰ ਤਾਂ ਮੈਟਰੋ ਚ ਲੈ ਕੇ ਜਾਓ ਔਰ ਉਸਕੇ ਸੌਂਗ।
ਹਾਂ, ਹਾਂ, ਮੈਟਰੋ 'ਚ ਲੈ ਕੇ ਜਾਓ। ਮਿਲੋ ਜੀ ਇੱਧਰ ਮੰਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਰਦਾਰ ਜੀ ਨੇ ਮੱਤ ਮਾਰਤੀ ਸਾਡੀ ਤਰਾ ਕੇ, ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਤੇ ਭਾਈ ਉਹ ਪਤਾ ਕਿਆ ਗੱਲ ਆ, ਉਹ ਮੈਨੂੰ ਉਹ ਕਹਿੰਦਾ ਕਹਿੰਦਾ ਬਾਈ ਜੀ ਨੂੰ ਪੁੱਛਿਆ ਤਾਂ ਕਹਿੰਦਾ ਬਾਈ ਥੋੜਾ ਹੀ ਆ ਉਰੇ ਤੇ।
ਅਭੀ ਨੇੜੇ ਹੀ ਆ।
ਹਾਂ ਹਾਂ, ਹੈ ਤਾਂ ਚੱਲ ਥੋੜਾ ਹੀ ਆ, ਦੋ ਕੁ ਕਿਲੋਮੀਟਰ ਦਾ।
ਸੋ ਜੀ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ,
ਆ ਦੀਦੀ, ਆਪਾਂ ਇਹ ਮੈਟਰੋ ਸਟੇਸ਼ਨ।
ਹਾਂ
Welcome to,
ਅਹ ਸ਼੍ਰੀ Guru Tegh Bahadur ji ਨੇ ਜਿੱਥੇ ਸ਼ਹੀਦੀਆਂ ਪ੍ਰਾਪਤ ਕਰੀਆਂ ਸੀਗੀਆਂ, ਚਾਂਦਨੀ ਚੌਕ।
ਆ ਦੇਖੋ, welcome to the metro museum.
ਹਾਂ, ਬਿਲਕੁਲ, Museum, ਬਿਲਕੁਲ। ਤੇ ਲਓ ਜੀ, ਆਪਾਂ ਆ ਗਏ
ਥੱਲੇ ਮਿਊਜ਼ੀਅਮ ਹੋਊਗਾ।
ਚਲੋ ਫਿਰ
ਹੁਣ ਮੈਟਰੋ ਸਟੇਸ਼ਨ ਤੇ ਦੇਖਦੇ ਆ ਨੀਚੇ ਜਾ ਕੇ। ਭਾਈ ਪਹਿਲੀ ਵਾਰ ਸਫ਼ਰ ਕਰਨਾ ਮੈਟਰੋ ਦਾ ਤੇ।
ਮੇਰੇ ਹੁੰਦੇ ਪਰਵਾਹ ਨਾ ਕਰਿਆ ਕਰੋ।
ਅੱਛਾ ਜੀ, ਠੀਕ ਆ ਜੀ। ਲਓ ਜੀ ਭਾਈ, ਬਾਕੀ ਕਰਾਉਂਦੇ ਆ ਫਿਰ ਟਿਕਟਾਂ ਤੇ ਦਿਖਾਉਂਦੇ ਆ ਤੁਹਾਨੂੰ ਵੀ, ਨਾਲੇ ਆਪ ਦੇਖਦੇ ਆ। ਪਹਿਲੀ ਵਾਰ ਮੈਟਰੋ 'ਚ ਬਹਿਣਾ ਮੈਂ ਵੀ।
ਕਹਿੰਦਾ ਪਿੱਛੇ ਪਿੱਛੇ ਫਿਰੀ ਚੱਲੇ।
ਤੇ ਬਾਕੀ ਹੁਣ ਦੇਖਦੇ ਆ ਟਿਕਟਾਂ ਕਿੱਥੋਂ ਹੋਣੀਆਂ ਤੇ ਕਿੱਥੇ ਮੈਟਰੋ ਆਉਣੀ ਆ, ਉਹ ਸਾਰਾ ਕੁਝ ਹੁਣ ਉੱਥੋਂ ਪਤਾ ਲੱਗ ਜਾਣਾ ਆਪਾਂ ਨੂੰ। ਦੇਖਦੇ ਆ ਬਾਕੀ ਕੀ ਕੁਛ ਆ ਹਨਾ। ਟਿਕਟਾਂ ਆਨਲਾਈਨ ਘੱਟ ਹੋਣੀਆਂ ਮੈਨੂੰ ਲੱਗਦਾ, ਤੇ ਦੇਖਦੇ ਆ ਜੀ ਬਾਕੀ। ਲਓ ਜੀ ਬਾਈ, ਆਪਾਂ ਟਿਕਟਾਂ ਲੈ ਲਈਆਂ। ਇੱਕੀ ਰੁਪਈਏ ਦੀ ਇੱਕ ਟਿਕਟ ਮਿਲੀ ਆ, ਚਾਰ ਟਿਕਟਾਂ ਲੈ ਲਈਆਂ ਆਪਾਂ ਚੁਰਾਸੀ ਰੁਪਈਏ ਦੀਆਂ। ਠੀਕ ਆ ਜੀ। ਤੇ ਹੁਣ ਚੱਲੇ ਆ ਚਾਂਦਨੀ ਚੌਂਕ, ਇੱਧਰੋਂ ਮਿਲਣੀ ਆ ਸਾਨੂੰ ਮੈਟਰੋ ਤੇ ਚੱਲਦੇ ਆ ਫਿਰ ਅੰਦਰ। ਲਓ ਜੀ, ਪਹੁੰਚ ਗਏ ਅਸੀਂ ਨੀਚੇ ਜਿੱਥੇ ਟ੍ਰੇਨ ਆਉਣੀ ਆ ਤੇ ਦੇਖਦੇ ਆ ਹੁਣ ਕਦੋਂ ਆਉਂਦੀ ਆ। ਵੇਟ ਕਰ ਰਹੇ ਆ, ਟਿਕਟਾਂ ਆਪਣੇ ਕੋਲ ਆ। ਤਕਰੀਬਨ ਵੈਸੇ ਕਾਫੀ ਕਹਿ ਲਓ ਵੀ ਸਵਾਰੀਆਂ ਖੜੀਆਂ ਭਾਈ ਉਹ ਸਿਰੇ ਤੱਕ ਚੜ੍ਹਨੇ ਨੂੰ। ਬਾਕੀ ਹੁਣ ਦੇਖਦੇ ਆ ਕਦੋਂ ਆਉਂਦੀ ਆ। ਜੈਸਮੀਨ ਤਾਂ ਉੱਧਰ ਬਹਿ ਗਈ ਜਾ ਕੇ। ਮੰਮੀ ਜੈਸਮੀਨ ਕੋਲ ਨੂੰ ਚੱਲ ਜਾਓ, ਉਹ ਬੈਠੀ ਸਿਰੇ ਪਰ। ਤੇ ਇੱਥੇ ਨਕਸ਼ਾ ਨੁਕਸ਼ਾ ਸਾਰਾ ਬਣਾਇਆ ਹੋਇਆ ਜੀ ਵੈਸੇ ਮੈਟਰੋ ਦਾ, ਕਿੱਧਰੋਂ ਆਉਣੀ ਆ, ਕਿੱਧਰ ਨੂੰ ਜਾਣੀ ਆ। ਤੇ ਲਓ ਇੱਧਰ ਵੀ ਇੱਕ ਪਟਰੀ ਆ ਤੇ ਇੱਕ ਪਟਰੀ ਇੱਧਰ ਆ। ਬਾਕੀ ਦੇਖਦੇ ਆ ਅੱਜ ਹੁਣ ਮੈਟਰੋ ਦੀ ਸਪੀਡ, ਕਹਿੰਦੇ ਬਹੁਤ ਤੇਜ਼ ਜਾਂਦੀ ਹੁੰਦੀ ਆ। ਦੇਖਦੇ ਆ ਭਾਈ, ਅੱਜ ਬਹਿ ਕੇ ਪਤਾ ਲੱਗੂ ਕਿੰਨੀ ਕੁ ਤੇਜ਼ ਜਾਂਦੀ ਆ। ਉਰੇ ਨਾ ਇੱਕ ਗੱਲ ਹੋਰ ਹੈ, ਉਰੇ ਗਰਮ ਹਵਾ ਚੱਲਦੀ ਆ, ਪਤਾ ਨਹੀਂ ਹੀਟਰ ਲੱਗਿਆ ਵਾ। ਲਓ ਜੀ, ਆ ਗਈ ਟ੍ਰੇਨ, ਉਹ ਸਾਹਮਣੇ ਆ ਰਹੀ ਆ। ਫਿਲਹਾਲ ਤਾਂ ਹੌਲੀ ਆ ਇਹ, ਪਰ ਬਹੁਤ ਤੇਜ਼ ਚੱਲਦੀ ਆ ਜਦੋਂ ਚੱਲ ਪੈਂਦੀ ਆ। ਦੇਖਦੇ ਆ ਹੁਣ। ਲਓ ਜੀ, ਇਹ ਜਿੱਥੇ ਮੈਨੂੰ ਲੱਗਦਾ ਰੁਕਣੀ ਆ। ਅੱਛਾ ਜੀ, ਮੈਨੂੰ ਉੱਧਰ ਜਾਣਾ ਪੈਣਾ। ਠੀਕ ਆ, ਠੀਕ ਆ। ਲਓ ਜੀ ਭਾਈ, ਰਾਜੀਵ ਚੌਂਕ ਆ ਗਿਆ ਤੇ ਰਸ਼ ਦੇਖ ਸਕਦੇ ਆ ਤੁਸੀਂ ਬਾਈ, ਰਸ਼ ਬਹੁਤ ਆ ਵਿੱਚ। ਰਾਜੀਵ ਚੌਂਕ ਆ ਗਿਆ। ਸਪੀਡ ਇਹਦੀ ਤਾਂ ਪਤਾ ਹੀ ਨਹੀਂ ਲੱਗਦਾ ਕਿਉਂਕਿ ਇੱਧਰੋਂ ਤਾਂ ਬੰਦ ਆ।
ਰਾਜੀਵ ਚੌਂਕ ਰੁਕੂਗੀ ਨਹੀਂ, ਖੁੱਲਣੀ ਨਹੀਂ।
ਨਹੀਂ, ਰਾਜੀਵ ਚੌਂਕ ਆ ਗਿਆ। ਸਟੇਸ਼ਨ ਤੇ ਹੀ ਆ ਕੇ ਉਰੇ ਚਾਨਣਾ ਜਿਹਾ ਦਿਖਦਾ, ਨਹੀਂ ਤਾਂ ਦੋਨੇ ਹੀ ਪਾਸੇ ਹਨੇਰਾ ਹੀ ਆ ਜੀ। ਲਓ ਜੀ, ਰਾਜੀਵ ਚੌਂਕ ਆ ਗਿਆ। ਇਹ ਤੋਂ ਬਾਅਦ ਆਉਣਾ ਮੈਨੂੰ ਲੱਗਦਾ ਆਪਣਾ ਚਾਂਦਨੀ ਚੌਂਕ। ਸੋ ਦੇਖਦੇ ਆ ਫਿਰ ਕਿੰਨਾ ਕੁ ਟਾਈਮ ਲੱਗਦਾ। ਦਰਵਾਜ਼ਿਆਂ ਤੇ ਕਹਿੰਦੇ ਭਾਈ ਹਟ ਕੇ ਖੜੇ ਹੋ। ਰਸ਼ ਬਹੁਤ ਜ਼ਿਆਦਾ ਬਾਈ। ਤੇ ਉਧਰ ਲੇਡੀਜ਼ ਵਾਲਾ ਜੀ ਡੱਬਾ ਸਾਰਾ ਤੇ ਇੱਧਰ ਜੈਂਟਸ ਵਾਲਾ। ਪਹਿਲਾਂ ਸਾਨੂੰ ਪਤਾ ਨਹੀਂ ਤਾਂ ਉੱਥੋਂ ਇੱਕ ਭੈਣ ਨੇ ਕਿਹਾ ਭਾਈ। ਵੈਸੇ ਇੱਧਰ ਵੀ ਹੈਗੀਆਂ ਲੇਡੀਜ਼ ਤਾਂ ਵਿੱਚ ਵਿੱਚ। ਚਲੋ ਚੱਲੀ ਜਾਂਦਾ। ਲਓ ਜੀ, ਇਹ ਨਾ ਹੁਣ ਇਹਦਾ ਸਮਝ ਲੱਗਿਆ, ਇਹ ਜਿਹੜੀ ਹਰੀ ਲਾਈਟ ਬਲਦੀ ਆ, ਜਿਹੜਾ ਚੌਂਕ ਆ ਜਾਂਦਾ ਉਹਦੇ ਪਰ ਆ ਕੇ ਹਰੀ ਲਾਈਟ ਬਲ ਜਾਂਦੀ ਆ। ਇਹ ਸਾਡਾ ਸਟੇਸ਼ਨ ਆਉਣਾ, ਇਹ ਤੋਂ ਅਗਲਾ ਆਉਣਾ ਏ ਨਿਊ ਦਿੱਲੀ, ਉਹ ਤੋਂ ਬਾਅਦ ਆਉਣਾ ਚਾਂਦਨੀ ਚੌਂਕ। ਇੱਕ ਜਗ੍ਹਾ ਇਹਨੇ ਹੋਰ ਰੁਕਣਾ। ਸਪੀਡ ਇਹਦੀ ਤੁਹਾਨੂੰ ਦਿਖਾ ਨਹੀਂ ਸਕਦੇ ਹੁਣ ਕਿਉਂਕਿ ਹਨੇਰਾ ਹੀ ਆ, ਦੋਨੇ ਦੋਨੇ ਪਾਸੇ ਹਨੇਰਾ ਹੀ ਆ।
ਸਪੀਡ ਦਿਖਣੀ ਨਹੀਂ, ਇਲੈਕਟ੍ਰਿਕ ਆ ਨਾ।
ਤੇ ਪਰ ਵਿੱਚ ਖੜ ਕੇ ਪਤਾ ਲੱਗਦਾ ਵੀ ਤੇਜ਼ ਬਹੁਤ ਜਾ ਰਹੀ ਆ ਬਾਈ ਜੀ। ਬਸ ਸਾਨੂੰ ਤਾਂ ਆਵਾਜ਼ ਹੀ ਸੁਣਦੀ ਦੀ। ਨਈ ਦਿੱਲੀ ਸਟੇਸ਼ਨ ਆ ਗਿਆ। ਲਓ ਜੀ, ਨਈ ਦਿੱਲੀ ਆ ਗਏ। ਮੈਂ ਕਹਿੰਦਾ ਭਾਈ ਇਹਨੇ ਪੰਜ ਕੁ ਮਿੰਟ 'ਚ ਮਾਰਨਾ ਸਾਨੂੰ ਪੁਰਾਣੀ ਦਿੱਲੀ।
ਉਹ ਦੇਖੋ ਜੋ ਜਾ ਰਹੀ ਸਾਹਮਣੇ ਮੈਟਰੋ,
ਹੈਂ, ਹਾਂ, ਉਧਰੋਂ ਦੂਜੀ ਜਾ ਰਹੀ ਆ,
ਕੋਈ ਨਹੀਂ, ਇੱਧਰ
ਇਧਰੋਂ ਇਹ ਤੇ ਅਗਲਾ ਸਟੇਸ਼ਨ ਆ ਜਾਣਾ ਜੀ ਹੁਣ ਸਾਡਾ ਚਾਂਦਨੀ ਚੌਂਕ।
ਤੇ ਅਗਲਾ ਚਾਂਦਨੀ ਚੌਂਕ।
ਅਗਲੇ ਚਾਂਦਨੀ ਇਹਦੇ ਅਗਲੇ ਅਗਲੇ ਤੇ ਅਗਲਾ
ਲਓ ਜੀ ਭਾਈ, ਇਹ ਆ ਗਿਆ ਚਾਵੜੀ ਬਾਜ਼ਾਰ।
ਚਾਵੜੀ ਚੌਕ,
ਇਸ ਤੋਂ ਅਗਲਾ ਸਟੇਸ਼ਨ ਆ ਹੁਣ ਸਾਡਾ, ਉਹ ਸਾਹਮਣੇ ਲਿਖਿਆ ਹੋਇਆ ਚਾਵੜੀ ਬਾਜ਼ਾਰ।
ਚਾਵੜੀ ਬਾਜ਼ਾਰ।
ਸਾਈਡ ਹੋ ਜਾ ਪੁੱਤ। ਉਹ ਥੋੜੀ ਤਾਂ ਬੰਦ ਵੀ ਹੋ ਗਿਆ। ਅੱਛਾ, ਉਤਰਨਾ ਤਾਂ ਮੈਨੂੰ ਲੱਗਦਾ ਸ਼ਾਇਦ ਇਹਨਾਂ ਨੇ।
ਨਹੀਂ ਜਾ,
ਇਹ ਤਾਂ ਭਾਈ ਮੈਨੂੰ ਲੱਗਦਾ ਮਸੀਓਂ ਅੱਧਾ ਕੁ ਮਿੰਟ ਖੁੱਲ੍ਹਾ ਰਹਿੰਦਾ, ਅੱਧਾ ਮਿੰਟ ਵੀ ਜ਼ਿਆਦਾ ਕਹਿ ਤਾ ਮੈਂ, ਦਸ ਕੁ ਸਕਿੰਟ ਹੀ ਖੁੱਲ੍ਹਦਾ। ਜਦੋਂ ਸੈਂਸਰ ਦੇ ਮੂਹਰੇ ਕੋਈ ਨਹੀਂ ਆਉਂਦਾ ਉਦੋਂ ਹੀ ਬੰਦ। ਦੇਖ ਲਓ, ਜਦੇ ਨਾਲ ਦੀ ਨਾਲੇ ਤੁਰ ਪੈਂਦੀ ਆ, ਔਰ ਨਾਲ ਦੀ ਨਾਲੇ ਸਪੀਡ ਫੜ ਲੈਂਦੀ ਆ। ਸਪੀਡ ਬਹੁਤ ਜ਼ਿਆਦਾ ਇਹਦੀ।
ਹੁਣ ਆਪਣਾ ਅਗਲਾ ਸਟੇਸ਼ਨ ਆ
ਆਟੋ ਵਾਲੇ ਦੇਖ ਲਓ ਇੱਧਰ ਆਉਣ ਨੂੰ ਮੰਨਦੇ ਨਹੀਂ ਤੇ ਕਹਿੰਦੇ ਵੀ ਦੂਰ ਆ, ਉੱਥੇ ਨਹੀਂ ਕਿਸੇ ਨੇ ਵੀ ਜਾਣਾ, ਵੀ ਟਾਈਮ ਬਹੁਤ ਲੱਗਣਾ। ਲਓ ਭਾਈ, ਆ ਗਿਆ ਚਾਂਦਨੀ ਚੌਂਕ।
ਆ ਗਿਆ। ਦੋ ਸੈਕਿੰਡ ਨਹੀਂ ਲਾਂਦੀ ਪਹੁੰਚਣੇ ਨੂੰ।
ਹੋਰ ਹੋਰ ਬਹੁਤ ਤੇਜ਼ ਚੱਲਦੀ ਚਾਂਦਨੀ ਚੌਂਕ।
ਅਸੀਂ ਨੀਚੇ
ਸਾਡੇ ਵਾਲੇ ਭਾਈ ਉੱਧਰ ਖੜੇ ਬੰਦੇ ਉਹ ਸਾਹਮਣੇ,
ਕਹਿੰਦਾ ਉਧਰ ਲੇਡੀਜ਼ ਦੀ ਆ
ਤੇ ਉਹ ਖੜੇ ਮੰਮੀ ਸਾਹਮਣੇ, ਤੇ ਹੁਣ ਉਤਰਨਾ ਇੱਥੇ। ਲਓ ਜੀ ਬਾਈ ਜੀ, ਪਹੁੰਚ ਗਏ ਚਾਂਦਨੀ ਚੌਂਕ ਵੀ। ਇਹਦੀ ਹੋਰ ਆ ਗੱਲ, ਬ੍ਰੇਕ ਵੀ ਬਹੁਤ ਜ਼ੋਰ ਨਾਲ ਲੱਗਦੀ, ਫੜ ਕੇ ਰੱਖਣਾ ਪੈਂਦਾ ਕਿਉਂਕਿ ਸਪੀਡ ਹੁੰਦੀ ਜ਼ਿਆਦਾ, ਰੁਕਣ ਨੂੰ ਥੋੜ੍ਹਾ ਜਿਹਾ ਫਿਰ ਬ੍ਰੇਕ ਤੇਜ਼ ਲਾਉਣੀ ਪੈਂਦੀ ਆ।
ਐਂਡ ਐਂਡ ਚ
ਲਓ ਜੀ ਬਾਈ ਜੀ, ਪਹੁੰਚ ਗਏ ਆਪਾਂ ਚਾਂਦਨੀ ਚੌਂਕ। ਚਲੋ ਜੀ, ਚੱਲ ਚੱਲ ਪੁੱਤ ਓਏ। ਆ ਗਏ ਜੀ ਅਸੀਂ ਬਾਹਰ ਚਾਂਦਨੀ ਚੌਂਕ। ਸਾਡੇ ਬੰਦੇ ਉਤਰ ਗਏ, ਉਤਰ ਗਏ, ਉਤਰ ਗਏ। ਤੇ ਉਰੇ ਇੱਕ ਗੱਲ ਹੈ ਵੈਸੇ, ਗਰਮ ਗਰਮੀ ਬਹੁਤ ਆ, ਹੀਟਰ ਲੱਗੇ ਹੋਏ ਆ
ਅੰਦਰ ਐਸੀ ਲੱਗੇ ਹੋਏ।
ਅੰਦਰ, ਏਸੀ ਆ, ਬਾਹਰ ਹੀਟਰ ਆ। ਹਾਂਜੀ, ਕਿਵੇਂ ਰਿਹਾ ਮੈਟਰੋ ਦਾ ਸਫ਼ਰ?
ਵਧੀਆ ਰਿਹਾ।
ਮੈਂ ਕਹਿੰਦਾ ਆਓ ਜੀ ਬਾਈ, ਇੱਥੇ ਚੈੱਕ ਕਰ ਸਕਦੇ ਤੁਸੀਂ ਸਪੀਡ ਇਹਦੀ।
ਹਵਾ ਮਾਰਦੀ ਪੂਰੀ।
ਦੇਖੋ ਸਪੀਡ ਇਹਦੀ, ਅਜੇ ਸਾਨੂੰ ਤਾਰ ਕੇ ਹੁਣ ਤੁਰੀ ਆ। ਇੱਕ ਮਿੰਟ ਦੇ, ਮੈਂ ਕਹਿੰਦਾ ਇੱਕ ਮਿੰਟ ਵੀ ਬਹੁਤ ਆ, ਦਸ ਸਕਿੰਟ ਵਿੱਚ ਇੰਨੀ ਤੇਜ਼ ਹੋ ਜਾਂਦੀ ਆ ਵੀ ਗੱਲੇ ਛੱਡ ਦੋ। ਮੈਂ ਮੈਨੂੰ ਲੱਗਦਾ ਜੈਸਮੀਨ ਕਿੰਨਾ ਕੁ ਪੰਜ ਕੁ ਮਿੰਟ ਲੱਗੇ ਹੋਣੇ ਆਪਾਂ ਨੂੰ, ਪੰਜ ਸੱਤ ਕੁ ਮਿੰਟ ਮਸੀਓਂ ਲੱਗੇ ਹਨਾ। ਤੇ ਸਾਨੂੰ ਨਿਊ ਦਿੱਲੀ ਤੋਂ ਭਾਈ ਨੇ ਚਾਂਦਨੀ ਚੌਂਕ।
ਪਤਾ ਲੱਗਣਾ ਤਾਂ ਕਿਆ ਚਾਂਦਨੀ ਚੌਕ ਹੈ, ਕਿੱਥੇ ਜਾਣਾ, ਕਿੱਥੇ ਤੇ ਮਿਲਣੀ ਆ।
ਮੰਮੀ ਹਾਂ ਨਹੀਂ, ਇੱਕ ਗੱਲ ਆ ਮੰਮੀ, ਦੇਖ ਲੈ ਕਿੰਨੀ ਜਲਦੀ ਪਹੁੰਚਾਤਾ ਹੈ, ਬੜੀ ਜਲਦੀ ਪਹੁੰਚਾਇਆ।
ਬੋਲ ਲੈਂਦੇ ਆ ਉੱਥੇ।
ਤੇ ਹੁਣ ਚੱਲਦੇ ਆਂ ਜੀ ਬਾਹਰ। ਤੇ ਬਾਹਰ ਹਵਾ ਤਾਂ ਬਹੁਤ ਠੰਡੀ ਚੱਲ ਰਹੀ ਹੈ, ਉੱਪਰੋਂ ਇੰਨੀ ਤੇਜ਼ ਤੇਜ਼ ਹਵਾ ਆਉਂਦੀ ਹੈ ਨਾ, ਪਤਾ ਨਹੀਂ ਇਹਨਾਂ ਦੇ ਵਿੱਚ ਤੇ ਆਉਂਦੀ ਆ।
ਨਹੀਂ ਆ ਉੱਪਰ ਤੇ ਉੱਪਰ ਤੇ ਆਂਦੀ ਹਵਾ ਤਾਂ ਇਹਨਾਂ ਦੇ ਵਿੱਚ
ਨਹੀਂ ਪੁੱਤ, ਉੱਪਰ ਤੇ ਹੀ ਆਉਂਦੀ ਆ। ਤੇ ਚੱਲਦੇ ਆ ਹੁਣ ਅੱਗੇ, ਦਿਖਾਉਂਦੇ ਆ ਫਿਰ ਤੁਹਾਨੂੰ ਦਿੱਲੀ ਦੇ ਨਜ਼ਾਰੇ। ਹੈਂ, ਆ ਜਾਓ ਆ ਜਾਓ, ਤੁਰੇ ਆਓ। ਲਓ ਜੀ, ਲਾਲੀਜ਼ ਬਰਗਰ। ਹੁਣ ਜਿੱਥੇ ਤੱਕ ਮੇਰਾ ਆਈਡੀਆ ਏ, ਕਰਨ ਉਰੇ ਰੁਕੂਗਾ, ਦੇਖਦੇ ਆ। ਚਲੋ ਇਹ ਵੀ ਗੱਲ, ਜਿੱਥੇ ਤੱਕ ਮੇਰਾ ਆਈਡੀਆ ਏ ਪੱਕਾ ਰੁਕੂਗਾ। ਲਓ ਜੀ, ਕਰਨ ਦੀ ਨਿਗਾਹ ਦੇਖੋ ਕਰ। ਹਾਂਜੀ ਦੀਦੀ ਦਾ ਸਲਾਹ ਕਰਨੀ ਨੇ ਕੋਈ।
ਖਾਣਾ ਹੁਣ ਇਹਨੇ
ਜੈਸਮੀਨ ਨੇ ਵੀ ਮੇਰੇ ਵਾਲੀ ਗੱਲ ਕਹਿ ਤੀ।
ਖਿਲਾਉਣਾ ਇਹਨੂੰ ਕਾਹਤੇ ਉੱਥੇ ਪ੍ਰਸ਼ਾਦਾ ਛਕਿਆ ਨਹੀਂ ਨੇ।
ਨਹੀਂ ਨਹੀਂ, ਉਹ ਮੈਂ ਸਮਝ ਗਿਆ ਗੱਲ, ਮੈਂ ਉਹੀ ਸੋਚਦਾ ਤਾਂ, ਮੈਂ ਕਿਹਾ ਕਰਨ ਨੂੰ ਭੁੱਖ ਲੱਗੀ ਹੋਈ ਆ, ਕਰਨ ਨੇ ਕਹਿਣਾ ਜੀਜੂ ਬਰਗਰ ਆ ਗਏ।
ਹਾਂ ਖਿਲਾ ਦੋ ਇਹਨੂੰ, ਖਿਲਾ ਦੋ,
ਲਓ ਜੀ, ਕਰਨ ਖਾਣਾ ਬਰਗਰ? ਚੱਲ ਖਾ ਫਿਰ ਪੁੱਤ। ਲਓ ਜੀ, ਉਰੇ ਲਈਏ ਬਰਗਰ। ਮੰਮੀ ਤੁਸੀਂ? ਹਾਂ, ਮੈਂ ਵੀ ਵੈਸੇ ਪ੍ਰਸ਼ਾਦਾ ਭਾਈ ਰੱਜ ਕੇ ਖਾ ਲਿਆ ਤਾਂ, ਕਰਨ ਨੇ ਨਹੀਂ ਖਾਧਾ ਪ੍ਰਸ਼ਾਦਾ। ਤੈਂ ਖਾਣਾ? ਕਿਹੜਾ ਖਾਣਾ?
ਜੋ ਮਰਜ਼ੀ ਖਿਲਾ ਲਓ।
ਲੈ ਲਾ ਫਿਰ, ਦੱਸ ਕਿਹੜਾ ਲੈਣਾ? ਲੈ ਲਾ, ਕਿਆ ਲੈਣਾ?
ਮੈਨੂੰ ਰੈਪ ਦਵਾ ਦਿਓ ਉਣਾਸਠ ਵਾਲਾ,
ਦੀਦੀ, ਇੱਕ ਫਰੈਂਚ ਫਰਾਈ ਲੈ ਲਿਆ, ਇੱਕ ਬਰਗਰ ਲੈ ਲਿਆ।
ਬਸ ਠੀਕ ਆ, ਠੀਕ ਆ।
ਆਲੂ ਜੀ ਵਾਲੇ ਉਹ ਫਿੰਗਰ ਜੀ।
ਇੱਕ ਰੈਪ ਲੈ ਲਓ ਬਸ ਉਣਾਸਠ ਵਾਲਾ।
ਇੱਕ ਰੈਪ ਕਹਿ ਦੇ
ਇੱਕ ਰੈਪ ਸੱਠ ਵਾਲਾ।
ਉਣਾਸਠ ਵਾਲਾ ਕਰ ਦੇ ਵੀ ਮਿੱਤਰਾ ਜਲਦੀ। ਲਓ ਜੀ ਬਾਈ, ਸਾਰਾ ਕੁਛ ਹੀ ਮਿਲ ਜਾਂਦਾ ਵੈਸੇ, ਜਾਇਜ਼ ਆ, ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਪਰ ਜੇ ਦੇਖਿਆ ਜਾਵੇ ਮਹਿੰਗਾ ਵੀ ਆ।
ਇਹ ਗਲਤੀ ਇਹਨਾਂ ਦੀ
ਪਰ ਯਾਰ ਦਿੱਲੀ ਆਏ ਵੇ ਭਾਈ, ਇੰਨਾ ਹੀ ਚੀਜ਼ ਤਾਂ ਹੁਣ ਮਹਿੰਗੀ ਮਿਲਣੀ ਹੋਆ ਹਨਾ। ਲਓ ਜੀ ਬਾਈ, ਨਿਕਲ ਆਏ ਬਾਹਰ। ਤੇ ਇੱਕ ਪੰਗਾ ਹੋਰ ਆ ਜੀ, ਟਿਕਟਾਂ ਭਾਈ ਆਪਣੀਆਂ ਸਾਂਭ ਕੇ ਰੱਖਣੀਆਂ ਪੈਂਦੀਆਂ। ਬਾਹਰ ਨਿਕਲਣੇ ਵਾਸਤੇ ਵੀ ਟਿਕਟ ਲੱਗਦੀ ਆ, ਜੇ ਟਿਕਟ ਨਹੀਂ ਲਾਉਂਗੇ ਉਦੋਂ ਤੱਕ ਖੁੱਲਣਾ ਨਹੀਂ ਉਹਦਾ ਦਰਵਾਜ਼ਾ ਭਾਈ, ਗੇਟ, ਛੋਟਾ ਜਿਹਾ ਗੇਟ ਜਿਹੜਾ ਬਣਾਇਆ ਹੋਇਆ, ਉਦੋਂ ਤੱਕ ਉਹ ਖੁੱਲਣਾ ਨਹੀਂ ਆ ਜਦੋਂ ਤੱਕ ਉਹ ਉਧਰ ਨੂੰ ਜਾ ਹੋ ਜਾਣਾ। ਉਧਰ ਨੂੰ ਚਲੋ ਫਿਰ, ਆ ਜਾਓ। ਆਓ ਜੀ ਬਾਈ, ਚੜ੍ਹ ਰਹੇ ਆ ਪੌੜੀਆਂ। ਕਾਫੀ ਨੀਚੇ ਆਉਣਾ ਪੈਂਦਾ ਮੈਟਰੋ ਦਾ ਸਫ਼ਰ ਕਰਨ ਵਾਸਤੇ ਨਾ, ਘੱਟੋ ਘੱਟ ਦੋ ਤਿੰਨ ਮੰਜ਼ਲਾਂ ਨੀਚੇ ਜਾਣਾ ਪੈਂਦਾ। ਲਾ ਲਓ ਤੁਸੀਂ ਪੰਜਾਹ ਕੁ ਫੁੱਟ ਨੀਚੇ ਜਾਣਾ ਪੈਂਦਾ, ਉੱਥੇ ਚੱਲਦੀ ਆ ਫਿਰ ਮੈਟਰੋ। ਹੁਣ ਚੜ੍ਹ ਰਹੇ ਆ ਪੌੜੀਆਂ, ਟੱਬਰ ਸਾਡਾ ਥੱਕ ਗਿਆ। ਆ ਜਾਓ ਆ ਜਾਓ। ਹਾਂ, ਮੈਟਰੋ ਦਾ ਸਫ਼ਰ ਵਧੀਆ। ਲਓ ਜੀ, ਅਸੀਂ ਪਹੁੰਚ ਗਏ ਹੁਣ
ਚਾਂਦਨੀ ਚੌਕ।
ਚਾਂਦਨੀ ਚੌਂਕ। ਗੁਰਦੁਆਰਾ ਗੁਰਦੁਆਰਾ ਸਾਹਿਬ ਸਾਹਮਣੇ ਹੀ ਹੈ, ਆ ਸ਼ੀਸ਼ ਮਹਿਲ, ਨਾ ਸੌਰੀ, ਸ਼ੀਸ਼ਗੰਜ ਗੁਰਦੁਆਰਾ ਸਾਹਿਬ।
ਪਹਿਲਾਂ ਤਾਂ ਪਾਣੀ ਪਿਲਾਓ ਮੈਨੂੰ।
ਸ਼ੀਸ਼ ਮਹਿਲ ਗੁਰਦੁਆਰਾ ਸਾਹਿਬ ਵੀ ਹੈਗਾ ਏ। ਉਹ ਜਦੋਂ ਹਰੀਪੁਰ ਸਾਹਿਬ ਨੂੰ ਜਾਂਦੇ ਆਪਾਂ, ਉਦੋਂ ਰਸਤੇ 'ਚ ਆਉਂਦਾ ਗੁਰਦੁਆਰਾ ਸਾਹਿਬ, ਉਹ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਹੁਣ ਆਪਾਂ ਆ ਗਏ ਉਰੇ ਸਾਹਮਣੇ ਹੀ ਮਸਜਿਦ ਆ ਜੀ,
ਨਾਲੇ ਮਸਜਿਦ ਆ।
ਮਸਜਿਦ, ਤੇ ਨਾ ਸਾਹਮਣੇ ਹੀ ਗੁਰਦੁਆਰਾ ਸਾਹਿਬ ਆ।
ਲੈ ਕੇ ਚੱਲਦੇ ਆਂ ਤੁਹਾਨੂੰ ਅੰਦਰ, ਕਰਾਉਨੇ ਆ ਦਰਸ਼ਨ ਗੁਰੂ ਮਹਾਰਾਜ ਦੇ। ਗੁਰਦੁਆਰਾ ਸਾਹਿਬ ਬਹੁਤ ਬੜਾ ਭਾਈ, ਦੇਖ ਸਕਦੇ ਆ ਤੁਸੀਂ, ਸੰਗਤ ਦਾ ਇਕੱਠ ਵੀ ਕਾਫੀ ਆ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਹਾਂਜੀ, ਅੱਛਾ,
ਇੱਥੇ ਪਾਣੀ ਪੀਣ ਦਾ ਪਾਣੀ ਕਹਿੰਦਾ ਪੀ ਕੇ ਜਾਈ ਕਰਨ।
ਪਾਣੀ ਛਕ ਲਓ ਭਾਈ, ਜਲ। ਲਓ ਜੀ, ਇੱਥੇ ਜਲ ਵਰਤਾਇਆ ਜਾ ਰਿਹਾ। ਮੰਮੀ, ਪੀਣਾ ਪਾਣੀ ਤੁਸੀਂ? ਲਓ ਜੀ, ਹੋ ਗਈ ਆਪਣੀ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ। ਭਾਈ ਜੀਵਨ ਸਿੰਘ ਜੀ ਲੰਗਰ ਹਾਲ, ਤੇ ਇੱਧਰ ਨੀਚੇ ਪਾਰਕਿੰਗ ਆ ਜੀ ਸਾਰੀ, ਗੱਡੀਆਂ ਦੀ, ਮੋਟਰਸਾਈਕਲਾਂ ਦੀ ਪਾਰਕਿੰਗ ਆ। ਇੱਧਰ ਨੀਚੇ ਮੈਨੂੰ ਲੱਗਦਾ ਜੋੜਾ ਘਰ ਆ ਜੀ। ਜੋੜੇ ਜਮ੍ਹਾਂ ਕਰਾ ਕੇ ਫੇਰ ਚੱਲਦੇ ਆ ਉੱਪਰ। ਜੋੜੇ ਘਰ ਆ ਗਏ ਜੀ ਆਪਾਂ। ਲਓ ਜੀ, ਬਜ਼ੁਰਗਾਂ ਵਾਸਤੇ ਭਾਈ ਲਿਫਟ ਵੀ ਲੱਗੀ ਹੋਈ ਆ। ਜੇ ਕੋਈ ਬਜ਼ੁਰਗ ਆ, ਕਿਸੇ ਤੋਂ ਨਹੀਂ ਮਤਲਬ ਤੁਰ ਫਿਰ ਹੁੰਦਾ ਬਹੁਤਾ ਜ਼ਿਆਦਾ, ਤਾਂ ਉਹ ਲਿਫਟ ਵਿੱਚ ਵੀ ਆ ਸਕਦੇ ਆ। ਬਾਪੂ ਜੀ ਲਿਫਟ ਵਿੱਚ ਆਏ ਆ।
ਰੋਜ਼ ਦੀ ਤਰ੍ਹਾਂ ਪਾਵਨ ਗੁਰਧਿਆਨ ਦੀ ਵਿਚਾਰ ਕਥਾ ਸਰਵਣ ਕਰ ਰਹੇ ਹੋ।
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ ਦਾਤਿਆ।
ਸਰਬੱਤ ਸੰਗਤਾਂ ਦੀਆਂ ਸੇਵਾ ਭੇਟਾ, ਅਰਦਾਸਾਂ, ਬੇਨਤੀਆਂ, ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਵਾਲੇ ਜੀਵਨ ਕਾਰੋਬਾਰ ਅੱਗੇ ਬਖਸ਼ਿਸ਼ ਕਰਨ।
ਵਾਹਿਗੁਰੂ ਸੱਚਾ ਪਾਤਸ਼ਾਹ।
ਸਾਰੇ ਲੋਕ ਗੁਰਦੁਆਰੇ ਸੰਗਤਾਂ ਨੂੰ ਬੇਨਤੀ ਹੈ ਕਿ ਤਨ ਮਨ ਧਨ ਦੇ ਨਾਲ ਕਾਰ ਸੇਵਾ ਵਿੱਚ ਸਹਿਯੋਗ ਕਰਕੇ ਆਪਣੇ ਜੀਵਨ।
ਨਾਨਕ ਅੰਮ੍ਰਿਤ ਬਿਰਖ ਮਹਾਰਸ ਫਲਿਆ, ਨਾਨਕ ਅੰਮ੍ਰਿਤ ਬਿਰਖ ਮਹਾਰਸ ਫਲਿਆ। ਮਿਲ।